ਪਾਸਪੋਰਟ ਤਸਦੀਕ ਦੇ ਲਈ ਐਕਟਿਵਾ ਤੇ ਜਾ ਰਹੀ ਮਹਿਲਾ ਦੇ ਨਾਲ ਵਾਪਰਿਆ ਦਰਦਨਾਕ ਸੜਕ ਹਾਦਸਾ, ਸਰੀਰ ਨਾਲੋਂ ਲੱਤਾਂ ਹੋਈਆਂ ਵੱਖ। ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। ਇੱਕ ਬੇਹੱਦ ਹੀ ਦਰਦਨਾਕ ਤੇ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਇੱਕ ਮਹਿਲਾ ਪਾਸਪੋਰਟ ਤਸਦੀਕ ਦੇ ਲਈ ਐਕਟਿਵਾ ਤੇ ਜਾ ਰਹੀ ਸੀ ਅਤੇ ਅਚਾਨਕ ਇੱਕ ਤੇਜ਼ ਰਫ਼ਤਾਰ ਸਵਿਫਟ ਗੱਡੀ ਦੇ ਨਾਲ ਟੱਕਰ ਹੋ ਜਾਂਦੀ ਹੈ। ਇਹ ਟੱਕਰ ਇੰਨੀ ਭਿਆਨਕ ਸੀ ਕਿ ਮਹਿਲਾ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਉੱਥੋਂ ਦੇ ਸਥਾਨਕ ਲੋਕਾਂ ਦੇ ਵੱਲੋਂ ਇਹ ਦੱਸਿਆ ਜਾ ਰਿਹਾ ਹੈ ਕਿ ਮਹਿਲਾ ਦੀਆਂ ਲੱਤਾਂ ਸਰੀਰ ਨਾਲੋਂ ਵੱਖ ਹੋ ਚੁੱਕੀਆਂ ਸਨ। ਦਰਅਸਲ ਇਹ ਮਹਿਲਾ ਦੀ ਪਛਾਣ ਕਵਲਜੀਤ ਕੌਰ ਵਜੋਂ ਹੋਈ ਹੈ, ਜੋ ਕਿ ਪੈਂਤੀ ਸਾਲਾਂ ਦੀ ਸੀ ਅਤੇ ਪਾਸਪੋਰਟ ਤਸਦੀਕ ਦੇ ਲਈ ਆਪਣੇ ਸਹੁਰੇ ਘਰ ਤੋਂ ਵਾਪਸ ਪਰਤ ਰਹੀ ਸੀ। ਇਨਕੁਆਇਰੀ ਲਈ ਆਪਣੇ ਸਹੁਰੇ ਘਰ ਗਈ ਸੀ। ਹਾਲਾਂਕਿ ਕਵਲਜੀਤ ਕੌਰ ਪਹਿਲਾਂ ਆਪਣੇ ਪੇਕੇ ਘਰ ਰਹਿੰਦੀ ਸੀ, ਉਸ ਦਾ ਘਰ ਵਾਲਾ ਕਤਰ ਦੇ ਵਿੱਚ ਰਹਿੰਦਾ ਸੀ ਅਤੇ ਕੁਝ ਮਹੀਨੇ ਬਾਅਦ ਹੀ ਉਸਨੇ ਆਪਣੇ ਘਰ ਵਾਲੇ ਦੇ ਕੋਲ ਜਾਣਾ ਸੀ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੀ ਇੱਕ ਬੇਟੀ ਵੀ ਹੈ ਅਤੇ ਬੇਟੀ ਘਰ ਦੇ ਵਿੱਚ ਹੀ ਮੌਜੂਦ ਸੀ। ਮਹਿਲਾ ਆਪਣੇ ਸਹੁਰੇ ਘਰ ਪਾਸਪੋਰਟ ਤਸਦੀਕ ਦੇ ਲਈ ਆਉਂਦੀ ਹੈ, ਪਰ ਜਦੋਂ ਵਾਪਸ ਜਾ ਰਹੀ ਹੁੰਦੀ ਹੈ ਤਾਂ ਰਾਹ ਦੇ ਵਿੱਚ ਸਵਿਫਟ ਗੱਡੀ ਦੇ ਨਾਲ ਐਕਟਿਵਾ ਦੀ ਟੱਕਰ ਹੁੰਦੀ ਹੈ ਤੇ ਐਕਟਿਵਾ ਜਿਹੜੀ ਸੀ ਉਹ ਰੋਡ ਦੇ ਪਰਲੇ ਬੰਨੇ ਜਾ ਡਿੱਗਦੀ ਹੈ, ਜਿਸ ਤੋਂ ਬਾਅਦ ਮਹਿਲਾ ਦੀਆਂ ਲੱਤਾਂ ਜਿਹੜੀਆਂ ਨੇ ਉਹ ਸਰੀਰ ਨਾਲੋਂ ਵੱਖ ਹੋ ਜਾਂਦੀਆਂ ਨੇ ਤੇ ਸਵਿਫਟ ਗੱਡੀ ਪਲਟੀਆਂ ਖਾ ਕੇ ਖੇਤਾਂ ਵੱਲ ਨੂੰ ਡਿੱਗ ਜਾਂਦੀ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਕਵਲਜੀਤ ਕੌਰ ਜਿਹੜੀ ਸੀ ਉਹ ਪਾਸਪੋਰਟ ਤਸਦੀਕ ਦੇ ਲਈ ਆਪਣੇ ਸਹੁਰੇ ਘਰ ਗਈ ਸੀ, ਉੱਥੇ ਵਾਪਸ ਪਰਤਦੇ ਵਕਤ ਇਹ ਵੱਡਾ ਹਾਦਸਾ ਵਾਪਰਿਆ। ਤਾਂ ਕੀ ਕੁਝ ਬਿਆਨ ਇਸ ਪੂਰੇ ਮਾਮਲੇ ਦੇ ਵਿੱਚ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਦਾ ਹਨਾ ਕਿ ਉਹਨਾਂ ਨੂੰ ਆਇਆ ਫੋਨ ਕਿ ਇਹਦਾ ਐਕਸੀਡੈਂਟ ਹੋ ਗਿਆ ਵਾ, ਤੇ ਉਹ ਫਟਾਫਟ ਉਹਨਾਂ ਨੇ ਮੈਨੂੰ ਕਾਲ ਕੀਤੀ। ਮੈਂ ਅੰਮ੍ਰਿਤਸਰ ਤੋਂ ਆਈ ਹਾਂ ਤੇ ਇਹਨਾਂ ਦੀ ਬਹੁਤ ਬੁਰੀ ਹਾਲਤ ਸੀ, ਮਤਲਬ ਬਹੁਤ ਜ਼ਖਮੀ, ਤੁਹਾਨੂੰ ਦੇਖ ਹੀ ਰਿਹਾ ਤੁਹਾਨੂੰ ਇੰਜਰੀ ਕਿੰਨੇ ਹੋਈ ਆ। ਤੇ ਉਸ ਤੋਂ ਬਾਅਦ ਇਹਨਾਂ ਨੂੰ ਮਤਲਬ ਉੱਥੋਂ ਲੈ ਗਏ ਆਪਣਾ ਘੁਮਾਣ ਜਿਹੜਾ ਹੋਸਪਿਟਲ ਆ ਕੋਈ ਸਿਵਲ ਹੋਸਪਿਟਲ, ਉੱਧਰ ਲੈ ਗਏ। ਹੋਸਪਿਟਲ ਤੋਂ ਲਿਜਾਣ ਤੋਂ ਬਾਅਦ ਡਾਕਟਰਾਂ ਨੇ ਉੱਧਰੋਂ ਰੈਫਰ ਕਰਤਾ ਕਿ ਇਹਨਾਂ ਦੀ ਹਾਲਤ ਬਹੁਤ ਫਿਰ ਉੱਥੇ ਕ੍ਰਿਟੀਕਲ ਹੋ ਗਈ। ਉਹ ਕਹਿੰਦੇ ਵੀ ਇੱਥੇ ਸਿਵਲ ਹੋਸਪਿਟਲ ਲੈ ਜਾਓ। ਹੁਣ ਇੱਥੇ ਲਿਆਂਦਾ ਵਾ, ਹੁਣ ਇੱਥੇ ਇਹਨਾਂ ਦਾ ਟਰੀਟਮੈਂਟ ਅਜੇ ਤੁਹਾਨੂੰ ਪਤਾ ਹੀ ਹੈ ਸਰਕਾਰੀ ਹੋਸਪਿਟਲ ਦਾ ਕਿੱਦਾਂ ਦਾ ਟਰੀਟਮੈਂਟ ਆ। ਹੁਣ ਅਸੀਂ ਇਹਨਾਂ ਨੂੰ ਸੋਚ ਰਹੇ ਹਾਂ ਕਿ ਇੱਥੋਂ ਅਸੀਂ ਲੈ ਜਾਈਏ ਦੂਜੇ ਪ੍ਰਾਈਵੇਟ ਹੋਸਪਿਟਲ।
ਕੀ ਲੱਗਦੇ ਨੇ ਤੁਹਾਡੇ?
ਮੇਰੇ ਫਾਦਰ ਸਾਹਿਬ ਨੇ।
ਤੇ ਅਹ, ਜਿਹੜਾ ਐਕਸੀਡੈਂਟ ਹੋਇਆ ਉਹ ਕਾਹਦੇ ਤੇ ਸੀ ਇਹ?
ਇਹ ਗੱਡੀ ਤੇ ਸੀ ਆਪਣੀ ਤੇ ਸ਼ਿਫਟ ਤੇ, ਇਹਨਾਂ ਨੂੰ ਵੀ ਗੱਡੀ ਫਸੀ ਹੈ, ਪੂਰੀ ਟੁੱਟੀ ਉਹ 'ਚੋਂ ਕੱਢਿਆ ਗਿਆ ਵਾ। ਇਹਨਾਂ ਦੇ ਵੀ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਵੀਡੀਓ ਮੈਂ ਕਲਿੱਪ ਪਾ ਦਿੰਦੀ ਹਾਂ। ਉਹਦੇ ਵਿੱਚ ਪੂਰਾ ਇਹਨਾਂ ਨੂੰ ਜਿੱਦਾਂ ਮਤਲਬ ਕਿ ਪੂਰੀ ਏਅਰ ਬੈਗ ਤੱਕ ਗੱਡੀ ਦੇ ਖੁੱਲ੍ਹ ਗਏ ਸੀ, ਫਿਰ ਇਹਨਾਂ ਨੂੰ ਕੱਢਿਆ ਗਿਆ ਵਾ ਉਹਦੇ ਵਿੱਚੋਂ।
ਤੇ ਦੂਸਰਾ ਨਾਲ ਕਿਹਦੇ ਟਕਰਾਈ ਹੈ ਗੱਡੀ ਇਹ?
ਸਕੂਟੀ ਤੇ ਗੱਡੀ ਦਾ ਸ਼ਿਫਟ ਦਾ ਗੱਡੀ ਦਾ ਹੋਇਆ ਦੋਨਾਂ ਦਾ।
ਮਤਲਬ ਗੱਡੀ ਪਲਟ ਗਈ ਉੱਥੇ?
ਗੱਡੀ ਪਲਟ ਗਈ ਪੂਰੀ ਔਨ the spot, ਤੇ ਉਹਦੇ 'ਚ ਇਹਨਾਂ ਨੂੰ ਫਿਰ ਲੋਕਾਂ ਨੇ ਆ ਕੇ ਕੱਢਿਆ।
ਹੁਣ ਹਾਲਤ ਸੀਰੀਅਸ ਲੱਗਦੀ ਪਈ ਹੈ ਤੁਹਾਨੂੰ?
ਇਹਨਾਂ ਦੇ ਚੈਸਟ 'ਤੇ ਬਹੁਤ ਜ਼ਿਆਦਾ ਲੱਗੀ ਹੋਈ ਆ ਤੇ ਪੂਰਾ ਇੰਜਰੀ ਬਾਂਹ ਵੀ ਇਹਨਾਂ ਦੀ ਟੁੱਟ ਚੁੱਕੀ ਆ।
ਨਾਮ ਕੀ ਤੁਹਾਡਾ?
ਹਾਂਜੀ, ਮੇਰਾ ਨਾਮ ਡਿੰਪਲ।
ਨਾਮ ਕੀ ਤੁਹਾਡਾ?
ਇਹ ਮਤਲਬ ਸਕੂਟਰੀ ਤੇ ਆਈ ਆ ਤੇ ਘਰੇ ਆਈ ਪਹਿਲਾਂ ਸਹੁਰੇ ਆਪਣੇ ਸਹੁਰਿਆਂ ਦੇ ਘਰ ਆਈ ਹੈ। ਮੈਂ ਤੇ ਨਨਾਣ ਵਾਂ, ਮੇਰੀ ਭਰਜਾਈ ਆ। ਤੇ ਇਹ ਮਤਲਬ ਜਿੱਦਾਂ ਥਾਣੇ ਆਈ ਸੀ ਇਨਕੁਆਇਰੀ ਵਾਸਤੇ ਪਾਸਪੋਰਟ ਦੀ, ਉੱਥੋਂ ਸਾਰਾ ਕੁਛ ਕਰਾ ਕੇ ਫਿਰ ਆਪਣੇ ਸਹੁਰੇ ਘਰ ਗਈ ਆ ਤੇ ਬੜੇ ਸੋਹਣੀ ਹੱਸਦੀ ਖੇਡਦੀ ਆਈ। ਅਸੀਂ ਕਿਹਾ ਰੋ ਨਾ, ਪਰ ਭਾਬੀਆਂ ਦੂਜੀਆਂ ਨੇ ਕਿਹਾ ਵੀ ਰਹਿ, ਸਵੇਰੇ ਚੱਲ ਜਾਈਂ। ਕਹਿੰਦੀ ਨਹੀਂ, ਮੈਂ ਰੀਤ ਨੂੰ ਛੱਡ ਕੇ ਆਈ ਹਾਂ ਘਰੇ, ਇੱਕ ਹੀ ਗੁੱਡੀਆ ਇਹਦੀ ਤੇ ਕਿ ਉਹਦਾ ਹੀ ਪਾਸਪੋਰਟ ਸੀ ਕੁੜੀ ਦਾ ਖਣੀ ਉਹ ਤੇ ਉਹਦਾ ਆਪਰੇਸ਼ਨ ਹੋਇਆ, ਉਹਨੂੰ ਲੈ ਕੇ ਨਹੀਂ ਨਾਲ ਆਈ। ਆਂਦੀ ਚੱਲ ਅੱਛਾ, ਮੈਂ ਅੱਜ ਅੱਗੇ ਗੱਡੀ ਤੇ ਆਉਂਦੀ ਸੀ, ਅੱਜ ਸਕੂਟਰੀ ਤੇ ਆ ਗਈ। ਅਸੀਂ ਇਹਨੂੰ ਇਹੋ ਆਂਦੇ ਰਹੇ, ਸਕੂਟਰੀ ਨਾ ਲਿਆਇਆ ਕਰ ਸਵੀਟੀ, ਇਕੱਲੀ ਨਾ ਆਇਆ ਕਰ, ਤੂੰ ਕਿ ਨਾਲ ਲੈ ਆਇਆ ਕਰ। ਆਂਦੀ ਨਹੀਂ ਦੀਦੀ, ਇੱਦਾਂ ਦਾ ਕੁਛ ਨਹੀਂ ਆ, ਆਪਾਂ ਉਹੀ ਡਰ ਡਰ ਮਰ ਜਾਂਦੇ ਹਾਂ। ਪੜ੍ਹੀ ਲਿਖੀ ਸੀ ਚਲੋ। ਤੇ ਉਸ ਗੱਡੀ ਵਾਲੇ ਨੇ ਨੀਂਦ ਆ ਗਈ ਕਿਤੇ ਉਹਨੂੰ, ਸਿੱਧਾ ਗਾੜੀਆਂ ਵਿੱਚ ਵੱਜਾ, ਉਹਨੇ ਲੱਤਾਂ ਹੀ ਤੋੜਤੀਆਂ। ਲੱਤਾਂ ਦੇ ਬੂਟੀ 'ਚ ਫੜ ਕੇ ਲੱਭ ਕੇ ਲਿਆਏ। ਲੱਤਾਂ ਜਿਹੜੀਆਂ ਸੀ ਉਹ ਇੱਕ ਕਿਤੇ ਸੀ, ਇੱਕ ਕਿਤੇ ਸੀ, ਭੰਗ 'ਚ ਪਈ ਲੱਤਾਂ ਨਾਲ।
ਲੱਤਾਂ ਹੀ ਨਾਲੋਂ ਲੱਗ ਗਈ।
ਸਕੂਟੀ ਤਿੰਨ ਟੋਟੇ ਹੋ ਗਏ, ਇੰਨੇ ਜ਼ਬਰਦਸਤ ਵੱਜੀ। ਉਹਦੀ ਗੱਡੀ ਮੁੱਧੀ ਹੋਈ ਉੱਥੇ ਪਈ ਆ, ਆਪਣੇ ਬੋਝਿਆਂ ਤੋਂ ਗਾੜੀ ਸੂਆ ਆਉਂਦਾ ਨਾ, ਬੋਝਿਆਂ ਦੇ ਸੂਏ ਤੇ ਗਾੜੀ ਪਈ ਆ। ਇਹਦੇ ਪੇਕੇ ਮਾਲਪੁਰ ਆ, ਹੁਸ਼ਿਆਰਪੁਰ ਵੱਲ।
ਤੇ ਵਿਆਹ ਕਿੱਥੇ ਸੀ ਇਹ?
ਇਹ ਨੰਗਲ ਵਿਆਹੀ, ਉਦੋਂ ਨੰਗਲ।
ਉਦੋਂ ਨੰਗਲ ਲੱਗ ਗਈ ਹੈ ਉੱਥੇ।
ਹਾਂਜੀ, ਉਦੋਂ ਨੰਗਲ ਵਿਆਹੀ ਸੀ।
ਤੇ ਇਹ ਇਹਦੇ ਨਾਲ ਵੀ ਕੋਈ ਹੈਗਾ ਸੀ?
ਨਹੀਂ, ਇਕੱਲੀ ਸੀ ਅੱਜ।
ਕੀ ਨਾਂ ਕੀ ਹੈ ਇਹਨਾਂ ਦਾ?
ਇਹਨਾਂ ਦਾ ਨਾਂ ਕਵਲਜੀਤ।
ਇਹ ਜੌਬ ਕਰਦੇ ਕੋਈ?
ਨਹੀਂ ਨਹੀਂ ਨਹੀਂ, ਉੱਦਾਂ ਹੀ ਵੈਸੇ ਪੇਕੇ ਰਹਿੰਦੀ ਸੀ ਆਪਣੇ, ਨਾਮਦਾਨ ਲਿਆ ਵਾ। ਇਹਦੇ ਬ੍ਰਦਰ ਬਾਹਰ ਵਾ, ਕੋਈ ਇੱਦਾਂ ਦੇ ਨਹੀਂ ਆ ਤੇ ਪਰ।
ਪਾਸਪੋਰਟ ਵਗੈਰਾ ਤੁਸੀਂ ਕਹਿੰਦੇ ਪਏ ਨਾ ਬਣਵਾਉਣ ਜਾ ਰਹੇ, ਬਾਹਰ ਜਾਣ ਦੀ?
ਹਾਂਜੀ, ਬਾਹਰ ਜਾਣ ਵਾਸਤੇ ਹੀ ਜਾਣਾ ਸੀ ਨਾ, ਬਾਹਰ ਹੀ ਜਾਣਾ ਸੀ।
ਤੇ ਪਾਸਪੋਰਟ ਦਾ?
ਪਤਾ ਨਹੀਂ ਹੁਣ ਕੀ ਇਨਕੁਆਰੀ ਹੋਈ ਆ, ਨਹੀਂ ਹੋਈ, ਹੁਣ ਇਹ ਵੀ ਨਹੀਂ ਪਤਾ ਜਾਂ ਕੀ ਦੱਸਿਆ ਥਾਣੇ ਵਾਲਿਆਂ ਨੇ ਇਹਨੂੰ। ਹੁਣ ਤਾਂ ਹੁਣ ਮਹਾਰਾਜ ਹੀ ਜਾਣਦਾ ਜੀ। ਹੁਣ ਆਪਣੇ ਦਿਲ ਦੀਆਂ ਦਿਲ 'ਚ ਹੀ ਲੈ ਗਈ, ਕਿਸੇ ਨਾਲ ਕੋਈ ਗੱਲ ਨਹੀਂ ਹੋਈ ਕੁਛ ਬਾਤ। ਵੱਡੀ ਭਰਜਾਈ ਨੂੰ ਪਤਾ ਸੀ, ਉਹ ਨਾਲ ਨਹੀਂ ਆਈ।
ਪਰਿਵਾਰ 'ਚ ਕੌਣ ਕੌਣ ਨੇ?
ਇਹਨਾਂ ਦੀ ਇੱਕ ਗੁੱਡੀਆ ਵਾ ਤੇ ਦੋਨੋਂ ਜੀ ਆ। ਵੀਰ ਮੇਰਾ ਬਾਹਰ ਵਾ, ਕਤਰ ਵਾ। ਉਹ ਹੁਣ ਉੱਥੋਂ ਆਊਗਾ, ਉਹਨੂੰ ਅਸੀਂ ਦੱਸਿਆ ਇਹਦੀ ਲੱਤਾਂ ਟੁੱਟ ਗਈਆਂ ਵਾਂ। ਕਿਉਂਕਿ ਉਹ ਇਹਨਾਂ ਦੀ ਲਵ ਮੈਰਿਜ ਸੀ ਅਤੇ ਬਹੁਤ ਜ਼ਿਆਦਾ ਹੀ ਮਤਲਬ ਕਰਦਾ ਸੀ ਉਹ ਆਪਣੇ ਘਰ ਦੀ ਨਾਲ ਪਿਆਰ ਬਹੁਤ ਹੀ ਮੇਰੇ ਵੀਰ ਦਾ। ਅਤੇ ਹੁਣ ਤਾਂ ਏਜ ਜੇ ਇਹਨਾਂ ਦੀ ਮੇਰੇ ਹਿਸਾਬ ਦੇ ਨਾਲ ਤਾਂ ਘੱਟ ਹੀ ਹੋਣੀ, ਇਹਦਾ ਕੋਈ ਆਈਡੀਆ ਨਹੀਂ ਆਇਆ ਮੈਨੂੰ, ਕੋਈ ਹੋਊਗੀ ਤੀਹ ਪੈਂਤੀ ਸਾਲ ਦੀ ਹੋਊਗੀ।
ਕਿੰਨੀ ਏਜ ਕਿੰਨੀ ਹੈ ਇਹਨਾਂ ਦੀ? ਤੇ ਬੱਚਾ ਵੀ ਛੋਟਾ ਹੀ ਹੋਣਾ ਕੋਈ।
ਗੁੜੀਆ ਸੁੱਖ ਨਾਲ ਪਲੱਸ ਟੂ 'ਚ ਪੜ੍ਹਦੀ। ਹਾਂਜੀ, ਪਲੱਸ ਟੂ 'ਚ ਜਾਂਦੀ ਗੁੜੀਆ ਇਹਨਾਂ ਦੀ, ਪੜ੍ਹਦੀ ਆ। ਮੇਰੇ ਹਿਸਾਬ ਨਾਲ ਗੁੜੀਆ ਦਾ ਵੀ ਆਪਰੇਸ਼ਨ ਸੀ ਵਿਚਾਰੀ ਦਾ।
ਘਰ 'ਚ ਬੜਾ ਅਹ, ਵੱਡਾ ਹੀ ਦੁਕਾਨ ਦਾ।
ਹਾਂ, ਬਹੁਤ ਬਹੁਤ ਜ਼ਿਆਦਾ ਵੱਡਾ ਸਾਡੇ ਨਾਲ ਧੱਕਾ ਰੱਬ ਨੇ ਕੀਤਾ। ਪਹਿਲਾਂ ਸਾਡੀ ਮਾਂ ਚਲ ਗਈ, ਪਿਓ ਚਲ ਗਿਆ, ਦੋ ਭਰਾ ਚਲ ਗਏ। ਫੌਜੀ ਸੀ, ਮੇਰੀ ਭਰਜਾਈ ਨੇ ਜ਼ਹਿਰ ਦੇ ਕੇ ਮਾਰ ਦਿੱਤਾ ਫੌਜਣ ਨੇ। ਅਸੀਂ ਬੜੀਆਂ ਦੁਖੀ ਭਰਾਵਾ, ਅਸੀਂ ਬੜੀਆਂ ਦੁਖੀ। ਹੁਣ ਸਾਨੂੰ ਜੀਣਾ ਹੀ ਹਰਾਮ ਹੋ ਗਿਆ, ਕਿੱਦਾਂ ਜੀਣਾ ਅਸੀਂ ਹੁਣ? ਸਾਡੇ ਭਰਾ ਨੇ ਨਹੀਂ ਜੀਣਾ ਇਹਦੇ ਤੋਂ ਬਗੈਰ। ਕੁੜੀ ਕਿੱਥੇ ਜਾਊਗੀ ਇਹਦੀ? ਕੁੜੀ ਨੂੰ ਕੀ ਕਰਾਂਗੇ ਵਿਚਾਰੀ, ਕੀ ਦੱਸਾਂਗੇ ਤੇਰੀ ਮਾਂ ਮਰ ਗਈ? ਕਿੱਦਾਂ ਕਹਿਣਾ ਕੁੜੀ ਦੀ ਤੇਰੀ ਮਾਂ ਮਰ ਗਈ? ਸਾਨੂੰ ਤਾਂ ਕੋਈ ਸਮਝ ਨਹੀਂ ਲੱਗਦੀ, ਨਾ ਸਾਡਾ ਮਾਂ ਨਾ ਸਾਡਾ ਪਿਓ, ਕਿਹਨੂੰ ਦੱਸੀਏ? ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ।
ਉੱਦਾਂ ਤੁਹਾਨੂੰ ਮਿਲ ਕੇ ਗਏ ਆ, ਹੱਸਦੇ ਖੇਡਦੇ
ਹਾਏ ਨਹੀਂ, ਮੈਨੂੰ ਨਹੀਂ ਵਿਚਾਰੀ ਮਿਲੀ, ਮੈਂ ਤਾਂ ਆਪਣੇ ਸਹੁਰੇ ਤੋਂ ਆਉਂਦੀ ਹਾਂ।
ਅਹ, ਤੇ ਉੱਦਾਂ ਕਹਿੰਦੇ ਘਰ ਮਿਲ ਕੇ ਗਏ।
ਇਹ ਹਾਂ, ਆਪਣੀਆਂ ਜਠਾਣੀਆਂ ਦਰਾਣੀਆਂ ਨੂੰ ਮਿਲ ਕੇ ਗਈ, ਹੱਸਦੀ ਖੇਡਦੀ ਗਈ। ਮੈਨੂੰ ਉਹਨਾਂ ਨੇ ਫੋਨ ਲਾਇਆ ਅੱਜ ਸਵੀਟੀ ਆਈ ਆ, ਛੋਟਾ ਨਾਂ ਸਵੀਟੀ, ਸਵੀਟੀ ਆਈ ਸੀ ਕਹਿੰਦੀ ਅੱਜ। ਤੇ ਮੈਂ ਕਿਹਾ ਚੱਲ ਅੱਛਾ।
ਰੋਡ ਪੈਂਦਾ ਤੇ ਉੱਥੇ ਇਹ ਇੱਧਰੋਂ ਨੋਆ ਸਵਿਫਟ ਗੱਡੀ ਆ ਰਹੀ ਸੀ, ਉਹ ਗ- ਚੂਣਿਆਂ ਦਾ ਬੰਦਾ ਸੀ। ਇਹ ਇੱਧਰੋਂ ਗੁੱਡੀਆ ਜਿਹੜੀ ਆ ਜਾ ਰਹੀ ਸਕੂਟਰੀ ਦੇ ਵਿੱਚ, ਇਹ ਆਹਮੋ ਸਾਹਮਣੇ ਸਿੱਧੇ ਵੱਜੇ ਆ, ਇੱਥੇ ਰੋਡ ਦੇ ਉੱਤੇ ਵੱਜੇ ਆ ਜੀ।
ਤੇ ਜਿਹੜੀ ਕੁੜੀ ਉਹ ਮੌਕੇ ਤੇ ਡੈਥ ਹੋ ਗਈ ਇਹਦੀ, ਮੌਕੇ ਤੇ ਨਹੀਂ ਹੋਈ ਇਹ ਸਕੂਟਰੀ ਤੇ ਸੀ।
ਇਹ ਸਕੂਟਰੀ ਤੇ ਸੀ? ਕੀ ਨਾਂ ਕੀ ਜੇ ਮਰਨ ਵਾਲੇ ਦਾ?
ਇਹ ਨਾਂ ਇਹਦਾ ਕਵਲ ਕਵਲਜੀਤ ਕੌਰ।
ਕਵਲਜੀਤ। ਤੇ ਜਿਹੜਾ ਦੂਸਰਾ ਜੀ?
ਇਹ ਵਿਆਹੀ ਹੈਗੀ ਇੱਧਰ ਉਦੋਂ ਨੰਗਲ ਨੰਗ ਉਦੋਂ ਨੰਗਲ ਵਿਆਹੀ ਹੈ ਨਾ?
ਇਹ ਇਹ ਨਹੀਂ, ਇਹ ਉਧਰ।
ਹਾਂ, ਉਦੋਂ ਨੰਗਲ ਵਿਆਹੀ।
ਤੇ ਜਿਹੜੀ ਅਹ, ਜਿਹੜਾ ਸਵਿਫਟ ਵਾਲੀ ਗੱਡੀ ਤੇ ਉਹ ਵੀ ਇੰਜਰਡ ਦੱਸਿਆ ਜਾ ਰਿਹਾ ਹਸਪੀਟਲ।
ਉਹ ਉਹ ਵੀ ਉਹ ਵੀ ਜਿਹੜੀ ਆ ਉਹ ਵੀ ਹਸਪੀਟਲ ਖਰੇ ਆਇਆ, ਉਹ ਵੀ ਉਹ ਵੀ ਲਿਆਂਦਾ, ਉਹ ਵੀ ਲਿਆਂਦਾ। ਉਹਦੇ ਵੀ ਸੱਟ ਬਾਂਹ ਤੇ ਲੱਗੀ ਕਾਫੀ ਸੱਟ।
ਇਹ ਮਤਲਬ ਥਾਣੇ ਆਈ ਸੀ, ਇਹਨਾਂ ਦੀ ਇਨਕੁਆਰੀ ਸੀ।
ਹੁਣ ਅੱਗੋਂ ਦੀ ਕੀ ਕਾਰਵਾਈ
ਇਹ ਗਾਂਹ
ਥਾਣੇ ਇਨਕੁਆਰੀ
ਕੀਤੀ ਗਈ?
ਹੁਣ ਇਹ ਵੇਖੋ ਜੀ ਆ ਰਹੇ ਆ ਥਾਣੇ ਇਹਨਾਂ ਦੇ ਡੈਡੀ ਜੀ, ਉਹ ਹੁਸ਼ਿਆਰਪੁਰ ਵੱਲੋਂ ਨੇ ਆਉਣਾ, ਜੋ ਜਿੱਦਾਂ ਮੌਕੇ ਤੇ ਹੋਏਗਾ ਕਰਾਉਣਗੇ ਉਸ ਤਰ੍ਹਾਂ ਜਿਹੜੀ
ਕਰਾਉਣ ਆਈ। ਨਹੀਂ, ਇਹ ਤੇ ਪੇਕੇ ਆਈ ਤੇ ਇਹ ਤੇ
ਪੋਸਟਮਾਰਟਮ ਲਈ ਬੋਡੀ ਦੇ ਦਾਂਗੇ।
ਹਾਂ, ਉਹ ਡੈਡ ਹਾਊਸ ਜਮ੍ਹਾਂ ਕਰਾਤੀ ਉਹ।
ਆਪਣੇ ਪੇਕੇ ਰਹਿੰਦੀ ਆ ਬਾਹਰ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.